ਜੜ੍ਹ ਤੋਂ ਨੇਸਤੋ ਨਾਬੂਦ, ਜਦ ਤੱਕ ਪਾਕਿਸਤਾਨ ਦਾ ਨਾਮੋ ਨਿਸ਼ਾਨ ਨਹੀਂ ਮਿਟਦਾ, ਉਦੋਂ ਤੱਕ ਇਹ ਆਤੰਕਸਤਾਨ ਜੋ ਆਤੰਕਵਾਦ ਹੈ, ਚਾਹੇ ਕਸ਼ਮੀਰ ਹੈ, ਚਾਹੇ ਪੰਜਾਬ ਹੈ।
ਜਦੋਂ AK-47 ਵਿੱਚੋਂ ਗੋਲੀ ਨਿਕਲੀ, ਨਾ ਉਹਨੇ ਧਰਮ ਪੁੱਛਿਆ ਏ, ਨਾ ਕਿਸੇ ਦੇ ਵੱਜੀ ਉਹਨੇ ਪੁੱਛਿਆ। ਜਦੋਂ ਖੂਨ ਕਿਸੇ ਦਾ ਡਿੱਗਿਆ, ਉਹਦਾ ਰੰਗ ਵੀ ਲਾਲ ਸੀ, ਨਾ ਖੂਨ ਨੇ ਕਿਸੇ ਨੂੰ ਧਰਮ ਪੁੱਛਿਆ। ਫਿਰ ਇਹ ਧਰਮ ਨੂੰ, ਧਰਮ ਦਾ ਨਾਂ ਲੈ ਲੈ ਕੇ, ਧਰਮ ਦੇ ਨਾਂ ਪੁੱਛ ਪੁੱਛ ਕੇ ਗੋਲੀਆਂ ਮਾਰਨ ਵਾਲੇ, ਇਹਨਾਂ ਦਾ ਆਪਣਾ ਧਰਮ ਕਿਹੜਾ ਏ?
ਇਹਨਾਂ ਦਾ ਆਪਣਾ ਕੋਈ ਧਰਮ ਨਹੀਂ ਹੈਗਾ, ਇਹ ਧਰਮੀ ਲੋਕ ਨਹੀਂ ਹੈ, ਇਹ ਸ਼ੈਤਾਨ ਦੇ ਪੁਜਾਰੀ ਹੈ। ਮੈਂ ਇਹਨਾਂ ਨੂੰ ਅਬਲੀਸ ਦੀ ਖਬੀਸ ਦੀ ਔਲਾਦ ਕਹਿੰਦਾ। ਰਹੀ ਗੱਲ ਕਿ ਧਰਮ ਨੂੰ ਪੁੱਛ ਕੇ ਗੋਲੀ ਮਾਰਨੀ, ਇਹ ਸਿਰਫ ਸਾਡੇ ਦੇਸ਼ ਦਾ ਜੋ, ਸਾਡਾ ਦੇਸ਼ ਜੋ ਹੈ ਸਰਵ ਧਰਮ ਹੈ ਔਰ ਇਹ ਧਰਮ ਨਿਰਪੱਖ ਭਾਰਤ ਹੈ, ਭਾਰਤ ਰਾਸ਼ਟਰ ਹੈ ਸੰਵਿਧਾਨ ਦੇ ਮੁਤਾਬਕ, ਔਰ ਕਦੀ ਵੀ ਇਹ ਹਿੰਦੂ ਰਾਸ਼ਟਰ ਨਹੀਂ ਬਣ ਸਕਦਾ, ਕਿਉਂਕਿ ਧਰਮ ਏਕ ਭਾਰਤ ਹੈ। ਇਹ ਸਾਨੂੰ ਧਰਮਾਂ ਦੇ ਵਿੱਚ ਲੜਾਉਣ ਵਾਸਤੇ ਹੀ ਆਤੰਕਵਾਦੀਆਂ ਨੇ ਜਾਣ ਬੁੱਝ ਕੇ ਉਸ ਸਾਡੇ ਦੇਸ਼ ਦਾ ਜਵਾਨ ਹੈ, ਲੈਫਟੀਨੈਂਟ ਨੇਵੀ ਦਾ, ਉਹ ਸਾਡੇ ਦੇਸ਼ ਦਾ ਜਵਾਨ ਹੈ, ਸਾਡੀ ਸ਼ਾਨ ਹੈ, ਉਸ ਦਾ ਜਾਣ ਬੁੱਝ ਕੇ ਕਤਲ ਕੀਤਾ।
ਇਹ ਸਾਰਾ ਸਿੱਖ ਭਾਈਚਾਰਾ ਖੜਾ ਇੱਧਰ, ਸਾਰੇ ਪੰਜਾਬ ਵਿੱਚ ਖੜੇ ਨੇ। ਇੱਕ ਬੀਬੀ ਕੱਲ੍ਹ ਰੋ ਰੋ ਕੇ ਵਾਸਤੇ ਪਾ ਰਹੀ ਹੈ ਪੰਜਾਬ ਵਾਲਿਆਂ ਨੂੰ, ਉਹ ਕਹਿ ਰਹੀ ਹੈ, ਗੁਰੂ ਤੇਗ ਬਹਾਦਰ ਮਹਾਰਾਜ ਜੀ, ਸਾਡੇ ਧਰਮ ਨੂੰ ਬਚਾ ਲਓ। ਇੱਕ ਵੀਡੀਓ ਕੱਲ੍ਹ ਦੀ ਵਾਇਰਲ ਹੋ ਰਹੀ ਹੈ। ਜੇ ਆਪਾਂ ਦੇ ਧਰਮ ਨੂੰ ਕੋਈ ਵਾਸਤੇ ਪਾਉਂਦਾ ਵੀ ਤੁਸੀਂ ਸਾਰੇ ਸਰਦਾਰ ਸਾਡੇ ਧਰਮ ਨੂੰ, ਜਿੱਕਣਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਬੇਨਤੀ ਕੀਤੀ ਸੀ, ਇਹੀ ਧਰਤੀ ਅਨੰਦਪੁਰ ਸਾਹਿਬ ਦੀ, ਕਿ ਸਾਡਾ ਧਰਮ ਬਚਾਉਣ ਲਈ ਤੁਸੀਂ ਹਾਜ਼ਰ ਹੋ। ਜਿਸ ਤਰ੍ਹਾਂ ਉਹ ਬੀਬੀ ਹੁਣ ਰੋ ਰੋ ਕੇ ਵਾਸਤੇ ਪਾ ਰਹੀ ਹੈ ਵੀ ਸਾਡਾ ਧਰਮ ਬਚਾਓ, ਸਿੱਖ ਵੀਰ ਖੜਨਗੇ ਨਾਲ?
ਦੇਖੋ, ਗੱਲ ਹੈ, ਸਿੱਖ ਹਮੇਸ਼ਾ ਦੇਸ਼ ਲਈ ਜੀ, ਧਰਮ ਲਈ।